ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਅਵਤਾਰ ਸਿੰਘ ਖੰਨੇ ਤੋਂ ਹਾਂ ਜੀ। ਮੈਂ ਗੁਰਦੁਆਰਾ ਕਲਗੀਧਰ ਸਾਹਿਬ 20-25 ਸਾਲ ਤੋਂ ਸੇਵਾ ਕਰ ਰਿਹਾ ਬਤੌਰ ਸੈਕਟਰੀ ਉੱਥੇ।
ਤੇ ਸਰ, ਅੱਜ ਦਾ ਜਿਹੜਾ ਕੀ ਪ੍ਰੋਗਰਾਮ ਕੀ ਸੀ ਅੱਜ ਜਿਹੜਾ?
ਅੱਜ ਦਾ ਪ੍ਰੋਗਰਾਮ ਵੀਰ ਜੀ ਇਹ ਸੀ ਕਿ ਸਰਦਾਰ ਅਮਰਜੀਤ ਸਿੰਘ ਮੇਰੇ ਬਹੁਤ ਪਰਮ ਮਿੱਤਰ ਨੇ, ਬੜੇ ਸਾਲਾਂ ਤੋਂ ਅਸੀਂ ਇੱਕ ਦੂਜੇ ਦੇ ਨਾਲ ਵਿਚਰਦੇ ਹਾਂ। ਤੇ ਜਦੋਂ 2-3 ਸਾਲ ਪਹਿਲਾਂ ਇਹਨਾਂ ਦੇ ਪਿਤਾ ਦੀ ਡੈਥ ਹੋਈ, ਤਾਂ ਉਦੋਂ ਤੋਂ ਇਹਨਾਂ ਦੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ। ਇੱਥੇ ਨਗਰ ਕੀਰਤਨ ਜਿਹੜਾ ਨਿਕਲਦਾ ਸੀਗਾ, ਉਹ ਰੇਹੜੇ ਦੇ ਉੱਤੇ ਜਾਂ ਟਰਾਲੀ ਦੇ ਉੱਤੇ ਮਹਾਰਾਜ ਸਾਹਿਬ ਸੁਸ਼ੋਭਿਤ ਕਰਦੇ ਸੀ। ਲੇਕਿਨ ਇਹਨਾਂ ਦੇ ਮਨ 'ਚ ਕੀ ਆਇਆ, ਇਹਨਾਂ ਦੇ ਪਰਿਵਾਰ ਦੇ ਉੱਤੇ ਬੜੀ ਮਹਾਰਾਜ ਦੀ ਕਿਰਪਾ ਹੈ। ਕਹਿੰਦੇ ਯਾਰ, ਸਾਡੇ ਵਾਸਤੇ ਗੁਰੂ ਸਾਹਿਬ ਨੇ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ ਨੇ, ਤੇ ਜਦੋਂ ਨਗਰ ਕੀਰਤਨ ਹੁੰਦਾ, ਅਸੀਂ ਗੁਰੂ ਘਰ ਨੂੰ, ਗੁਰਦੁਆਰਾ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਰੇਹੜੇ ਦੇ ਉੱਤੇ ਲੈ ਕੇ ਜਾਈਏ, ਵੀ ਸਾਡੇ ਵਾਸਤੇ ਇਹ ਸ਼ੋਭਦਾ ਨਹੀਂ ਹੈ। ਉਦੋਂ ਤੋਂ ਮਨ ਦੇ ਵਿੱਚ ਇਹ ਫੁਰਨਾ ਇਹਨਾਂ ਦੇ ਫੁਰਿਆ। ਅਸੀਂ ਤਕਰੀਬਨ ਮੇਰੇ ਖਿਆਲ 8-9 ਮਹੀਨੇ ਤੋਂ, ਕਹਿ ਲਓ ਸਾਲ ਹੀ ਹੋ ਚੱਲਿਆ, ਇਸ ਪ੍ਰੋਸੈਸ ਤੇ ਲੱਗੇ ਹੋਏ ਆ। ਕਦੇ ਗੱਡੀ ਕਿਤੇ ਦੇਖ, ਕਿਤੇ ਦੇਖ, ਪਤਾ ਲੱਗਿਆ, ਪਤਾ ਵੀ ਰਾਏਕੋਟ ਬਸੀਆਂ ਜਿਹੜਾ ਹੈਗਾ ਅਮਰਜੀਤ ਸਿੰਘ ਹੈਗਾ, ਉਹ ਉੱਥੇ ਤਿਆਰ ਕਰਦੇ ਨੇ। ਉਹਨਾਂ ਕੋਲੇ ਗਏ, ਉਹ ਸਾਰਾ ਫਾਈਬਰ ਦਾ ਕੰਮ ਕਰਦੇ ਨੇ ਉਹ। ਤੇ ਜਿਹੜਾ ਇਹਨਾਂ ਦਾ ਦੂਜਾ ਲੋਹੇ ਦਾ ਕੰਮ ਹੈ, ਉਹ ਸਾਰਾ ਮੋਗੇ ਦੇ ਨਾਲ ਹੀ ਇੱਕ ਪਿੰਡ ਹੈ, ਉੱਥੇ ਉਹਨਾਂ ਨੇ ਇੰਡਸਟਰੀ ਬਣਾਈ ਹੋਈ ਹੈ, ਉੱਥੇ ਕਰਦੇ ਨੇ ਫੈਕਟਰੀ ਦੇ ਵਿੱਚ ਉਹ। ਔਰ ਇਸ ਪਾਲਕੀ ਸਾਹਿਬ ਦੀਆਂ ਇੰਨੀਆਂ ਕੁ ਸਹੂਲਤਾਂ ਨੇ ਜਿਹੜੀਆਂ ਕਿ ਆਮ ਲਗਜ਼ਰੀ ਗੱਡੀਆਂ ਦੇ ਵਿੱਚ ਹੁੰਦੀਆਂ ਨੇ। ਫੁੱਲੀ ਏਸੀ ਹੈ, ਅੱਗੇ ਪਿੱਛੇ ਦੋਨੇ ਕੈਮਰੇ ਲੱਗੇ ਹੋਏ ਨੇ, ਵਾਟਰ ਟੈਂਕ ਹੈ ਵਿੱਚ, ਪਿਛਲੇ ਪਾਸੇ ਹੱਥ ਧੋਣ ਦਾ ਲੱਗਿਆ ਹੋਇਆ, ਫਰੰਟ ਦੇ ਉੱਤੇ ਫੁਹਾਰੇ ਲੱਗੇ ਹੋਏ ਨੇ, ਜਿਹੜੇ ਵਿੱਚ ਜਦੋਂ ਮਹਾਰਾਜ ਅੱਗੇ ਤੁਰਦੇ ਨੇ ਤਾਂ ਨਾਲ ਦੀ ਨਾਲ ਪਾਣੀ ਦਾ ਛਿੜਕਾਅ ਹੁੰਦਾ। ਹੂਟਰ ਲੱਗਿਆ ਹੋਇਆ, ਹੈੱਡ ਲਾਈਟ ਲੱਗੀ ਹੋਈ ਹੈ, ਜੋ ਇਹਦੇ ਤੇ ਵਿੱਚ ਸਾਊਂਡ ਸਿਸਟਮ ਵੀ ਬਹੁਤ ਵਧੀਆ ਲੱਗਿਆ ਹੋਇਆ, ਹੂਟਰ ਲੱਗਿਆ ਹੋਇਆ। ਤਾਂ ਜਦੋਂ ਨਗਰ ਕੀਰਤਨ ਚੱਲੂਗਾ ਤਾਂ ਪਤਾ ਲੱਗੂਗਾ ਵੀ ਹਾਂ ਨਗਰ ਕੀਰਤਨ ਆ ਰਿਹਾ, ਕਿਸੇ ਨੂੰ ਅੰਦਰੋਂ ਹਾਕ ਮਾਰਨ ਦੀ ਲੋੜ ਨਹੀਂ ਹੈ। ਸੋ ਗੁਰੂ ਸਾਹਿਬ ਨੇ ਇਹ ਸਰਦਾਰ ਅਮਰਜੀਤ ਸਿੰਘ ਹੋਣਾ ਦੇ ਉੱਤੇ ਕਿਰਪਾ ਕੀਤੀ ਹੈ।
ਤੇ ਕਿੰਨੀ ਕੁ ਇਸ ਇਲਾਕੇ ਨੂੰ ਕਿੰਨੀ ਕੁ ਜ਼ਿਆਦਾ ਜ਼ਰੂਰਤ ਸੀ ਇਸ ਤਰ੍ਹਾਂ ਦੀ ਪਾਲਕੀ ਸਾਹਿਬ ਵਾਲੀ ਗੱਡੀ ਦੀ?
ਦੇਖੋ, ਹਾਂਜੀ, ਇਸ ਇਲਾਕੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਇਹ ਤਾਂ ਹੁਣ ਇੱਥੇ ਸਰਦਾਰ ਜਥੇਦਾਰ ਜੀ ਨੇ, ਸਰਦਾਰ ਮਨੋਹਰ ਸਿੰਘ ਜੀ, ਇਹ ਹੈਗੇ ਨੇ ਇੱਥੇ ਦੇ ਇੰਚਾਰਜ ਨੇ ਗੁਰੂ ਘਰ ਦੇ। ਤੋਂ ਹੁਣ ਇਸ ਇਲਾਕੇ ਨੂੰ ਤਾਂ 40-40 ਕਿਲੋਮੀਟਰ ਤੱਕ ਮੇਰੇ ਖਿਆਲ ਕਿਸੇ ਨੂੰ ਹੋਰ ਬਣਾਉਣ ਦੀ ਜ਼ਰੂਰਤ ਨਹੀਂ ਹੈ ਵੀ ਜਦੋਂ ਵੀ ਇਹਨਾਂ ਦੇ ਨਾਲ ਕੰਟੈਕਟ ਕਰਕੇ ਉਹ ਅੱਗੇ ਵੀ ਆਪਣਾ ਜਿਹੜੀ ਡੇਟ ਹੈਗੀ ਨਗਰ ਕੀਰਤਨ ਦੀ ਰੱਖ ਲਿਆ ਕਰਨਗੇ ਇਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ।
ਹੂੰ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਜੀ, ਕੀ ਕਹਿਣਾ ਚਾਹੋਗੇ, ਇੱਕ ਤੁਹਾਡੇ ਵੱਲੋਂ ਇੱਕ ਗੁਰੂ ਘਰ ਨੂੰ ਅਲੱਗ ਤਰ੍ਹਾਂ ਦੀ ਜਿਹੜੀ ਪਾਲਕੀ ਸਾਹਿਬ ਦੀ ਗੱਡੀ ਭੇਂਟ ਕੀਤੀ ਗਈ ਹੈ,
ਹਾਂਜੀ,
ਕੀ ਕਹਿਣਾ ਚਾਹੋਗੇ ਇਹਦੇ ਤੇ?
ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ, ਉਹਨਾਂ ਨੇ ਹੀ ਆਪਣੇ ਆਪ ਸਾਰਾ ਕੰਮ ਕਰਾਇਆ ਸਾਤੋਂ। ਇਹ ਜਿਵੇਂ ਜਿਸ ਤਰ੍ਹਾਂ ਵੀ ਸਾਡੇ ਮਨ 'ਚ ਸੀਗਾ, ਅਸੀਂ ਇਹ ਤੋਂ ਗੱਡੀ ਤੋਂ ਸੈਟਿਸਫਾਈ ਹਾਂ। ਹਰ ਤਰ੍ਹਾਂ ਦੀ ਇਹਦੇ ਇੱਕ ਫੈਸਿਲਿਟੀ ਉਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਬੰਦਿਆਂ ਨੇ, ਜਿਨ੍ਹਾਂ ਨੇ ਵੀ ਇਹਨੂੰ ਤਿਆਰ ਕੀਤਾ। ਹਰ ਪੱਖੋਂ ਵਧੀਆ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਅਸੀਂ ਜਿਹੜਾ ਸਾਡੇ ਮਨ 'ਚ ਸੀਗਾ ਅਸੀਂ ਉਹਨੂੰ ਦੱਸਿਆ, ਉਸੇ ਤਰ੍ਹਾਂ ਹੀ ਉਹਨਾਂ ਨੇ ਕੰਮ ਕੀਤਾ। ਇਹਦੇ ਵਿੱਚ
ਕੀ ਮਨ ਦੇ ਵਿੱਚ ਕਿੱਦਾਂ ਦੀਆਂ ਭਾਵਨਾਵਾਂ ਚੱਲ ਰਹੀਆਂ ਸੀਗੀਆਂ ਕਿ ਇਸ ਤਰ੍ਹਾਂ ਦੀ ਗੁਰੂ ਘਰ ਨੂੰ ਗੱਡੀ ਜਿਹੜੀ ਹੈਗੀ ਆ ਭੇਟ ਕੀਤੀ?
ਨਹੀਂ, ਅਸੀਂ ਗੁਰੂ ਘਰ ਅਸੀਂ ਨਹੀਂ ਸੀ ਚਾਹੁੰਦੇ ਵੀ ਗੁਰੂ ਘਰ ਸਾਡੀਆਂ, ਅਸੀਂ ਜਿੱਥੇ ਫਿਰਦੇ ਹੋਈਏ ਸਾਡੇ ਸਿਰ ਤੋਂ ਤਕਰੀਬਨ ਉੱਚਾ ਗੁਰੂ ਦਾ ਰੁਤਬਾ ਰਹਿਣਾ ਚਾਹੀਦਾ ਵੀ ਉਹ ਅਸੀਂ ਕਦੇ ਰੇਹੜੀਆਂ 'ਤੇ ਕਦੇ ਕਿਵੇਂ ਉਹ ਸਭ ਤੋਂ ਪਹਿਲਾਂ ਅਸੀਂ ਸਿਰਾਂ 'ਤੇ ਮੋਢਿਆਂ 'ਤੇ ਚੱਕ ਕੇ ਲਿਜਾਂਦੇ ਹੁੰਦੇ ਸੀਗੇ ਵੀ ਉਦੋਂ ਅਜੇ ਠੀਕ ਸੀਗਾ ਕਿ ਸਾਡੇ ਤੋਂ ਉੱਪਰ ਸੀਗਾ ਗੁਰੂ ਵੀਰ। ਫਿਰ ਹੁਣ ਇਹ ਹੇਠਾਂ ਹੋਣ ਕਰਕੇ ਸਾਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਲੱਗਦਾ, ਸਾਡੇ ਮਨ 'ਚ ਫੀਲ ਹੁੰਦਾ ਸੀਗਾ ਵੀ ਅਸੀਂ ਕੋਈ ਵਧੀਆ ਕਰ ਸਕੀਏ, ਇਸ ਕਰਕੇ ਇਹਨਾਂ ਨੂੰ ਅਸੀਂ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਕੁ ਇੱਥੇ ਖਰਚ ਕਿੰਨਾ ਕੁ ਆ ਗਿਆ ਜੀ ਇਸ ਗੱਡੀ ਤੇ ਤਿਆਰ?
ਤਕਰੀਬਨ 10 ਤੋਂ 11 ਦੇ ਵਿੱਚ ਵਿੱਚ ਖਰਚਾ ਆਇਆ ਜੀ, ਅਸੀਂ ਪੂਰਾ ਕੈਲਕੂਲੇਟ ਨਹੀਂ ਕੀਤਾ, ਅੰਦਾਜ਼ਾ ਹੈ ਤੁਹਾਡਾ।
ਤੇ ਕਿੱਥੋਂ ਤਿਆਰ ਕਿੱਥੋਂ ਹੋਈ ਹੈ ਜੀ ਇਹ?
ਤਿਆਰ ਤਾਂ ਅਸੀਂ ਇੱਥੋਂ ਪਹਿਲਾਂ ਗੱਡੀ ਖਰੀਦੀ ਉਕਸੀ ਪਿੰਡ ਤੋਂ। ਅਸੀਂ ਡਰਦੇ ਸੀਗੇ ਗੱਡੀ ਖਰੀਦਣ ਤੋਂ, ਇਹ ਤੋਂ ਵੀ ਡਰਦੇ ਸੀਗੇ ਕਿ ਕਿਸੇ ਅਸੀਂ ਗਲਤ ਗੱਡੀ ਦਾ ਸੌਦਾ ਨਾ ਕਰ ਲਈਏ, ਜਿਹੜੀ ਬਾਅਦ 'ਚ ਕੋਈ ਚੋਰੀ ਦੀ ਜਾਂ ਕਿਸ ਤਰ੍ਹਾਂ ਨਿਕਲੇ ਵੀ ਉਹ ਫਿਰ ਸਾਨੂੰ ਦੁੱਖ ਲੱਗੇ ਉਹਦੇ ਗੱਲ ਦਾ। ਫਿਰ ਉਹ ਬੰਦੇ ਨੇ ਫਸਟ ਟਾਈਮ ਗੱਡੀ ਜਿਹਨੇ ਖਰੀਦੀ ਸੀ ਉਸ ਬੰਦੇ ਤੋਂ ਅਸੀਂ ਉਕਸੀ ਪਿੰਡ ਤੋਂ ਗੱਡੀ ਖਰੀਦੀ। ਫਿਰ ਇਹਦਾ ਅਸੀਂ ਮਾੜਾ ਮੋਟਾ ਜੋ ਵੀ ਕਰਨ ਵਾਲਾ ਸੀਗਾ, ਟਾਇਰ ਲਵਾਏ, ਰਿਮ ਲਾਏ, ਹੋਰ ਇਹ ਵੀ ਕਰਵਾਇਆ। ਹਰ ਉੱਥੋਂ ਬੱਸੀਆਂ ਤੋਂ ਫਾਈਬਰ ਦਾ ਕੰਮ ਹੋਇਆ ਸਾਰਾ। ਪਹਿਲਾਂ ਵੀ ਉਹ ਬੰਦਾ ਸਾਡੇ ਗੁਰੂ ਘਰ 'ਚ 2 ਦਿਨ ਸਿੰਘਾਂ ਦਾ ਜੋੜਾ ਲਾ ਕੇ ਗਿਆ ਇੱਥੇ।
ਉਹ ਫਿਰ ਉਹਨੇ ਅੱਗੋਂ ਲੋਹੇ ਦਾ ਕੰਮ ਮੋਗੇ ਤੋਂ ਅੱਗੇ ਇੱਕ ਝਿੱਜਰ ਪਿੰਡ ਹੈ, ਉਹ ਪਿੰਡ 'ਚ ਵਰਕਸ਼ਾਪ ਹੈ ਉਹਨਾਂ ਦੀ, ਉੱਥੇ ਉਹਨਾਂ ਨੇ ਤਿਆਰ ਕੀਤੀ ਹੈ। ਸਾਡੇ ਵੀ ਤਕਰੀਬਨ 5-6 ਚੱਕਰ ਲੱਗ ਗਏ।
ਅੱਜ ਮਨ ਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਸਾਡੇ ਮਨ ਨੂੰ ਬਹੁਤ ਖੁਸ਼ੀ ਹੈ, ਅਤਿਅੰਤ ਖੁਸ਼ੀ ਹੈ ਕਿ ਸਾਡੇ ਤੋਂ ਇਸ ਤਰ੍ਹਾਂ ਹੁੰਦਾ ਜਿਵੇਂ ਅਸੀਂ ਬਿਲਕੁਲ ਹੌਲੇ ਹੋ ਗਏ, ਸਾਡੇ ਜਿਹੜਾ ਮਨ 'ਤੇ ਬੋਝ ਸੀਗਾ ਸਾਰਾ ਉਤਰ ਗਿਆ। ਫਿਰ ਅਸੀਂ ਆਪਣੀ ਜ਼ਿੰਮੇਵਾਰੀ ਸਾਰੀ ਜਥੇਦਾਰ ਸਾਹਿਬ ਨੂੰ ਸੰਭਾਲ ਦਿੱਤੀ ਹੈ। ਹੁਣ ਅੱਗੋਂ ਇਹਨਾਂ ਦੀ ਮਰਜ਼ੀ ਹੈ ਜਿਸ ਤਰ੍ਹਾਂ ਵੀ ਇਹ ਚਲਾਉਣਗੇ, ਇਹਨਾਂ ਦਾ ਪ੍ਰਬੰਧਕ ਕਮੇਟੀ ਦਾ ਕੰਮ ਹੈ ਸਾਰੀ ਦਾ, ਨਗਰ ਰੌਣੀ ਦਾ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਹਰ ਤਰ੍ਹਾਂ ਨਾਲ, ਹਰ ਫੈਸਿਲਿਟੀ ਨਾਲ ਇਹਨੇ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ।
ਅੱਜ ਗੁਰਦੁਆਰਾ ਸਾਹਿਬ ਨੂੰ ਪਰਿਵਾਰ ਵੱਲੋਂ ਬੜੀ ਸੋਹਣੀ ਪਾਲਕੀ, ਸੁੰਦਰ ਪਾਲਕੀ ਦਿੱਤੀ ਗਈ ਹੈ। ਇਸ ਗੁਰੂ ਘਰ ਦਾ ਇਤਿਹਾਸ ਕੀ ਹੈ, ਪਰਿਵਾਰ ਦੀਆਂ ਕੀ ਭਾਵਨਾਵਾਂ ਨੇ, ਕਿਵੇਂ ਅੱਜ ਲੱਗ ਰਿਹਾ ਪਰਿਵਾਰ ਸੰਗਤ ਵਿੱਚ ਕਿਹੋ ਜਿਹਾ ਮਾਹੌਲ ਹੈ ਖੁਸ਼ੀ ਦਾ?
ਇਹ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਦੀ ਛੋਹ ਪ੍ਰਾਪਤ ਆ। ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਤੋਂ ਰਿਹਾ ਹੋ ਕੇ ਆਏ ਨੇ, ਉਸ ਤੋਂ ਬਾਅਦ ਸਲਾਣਾ ਕਪੂਰਗੜ੍ਹ ਸਾਡੇ ਨਾਲ ਆ, ਉੱਥੋਂ ਹੁੰਦੇ ਹੋਏ ਇੱਥੇ ਗੁਰੂ ਸਾਹਿਬ ਰੁਕੇ ਸੀਗੇ। ਇਹ ਉਹਨਾਂ ਦੀ ਸੁਸ਼ੋਭਿਤ ਸਥਾਨ ਇੱਥੇ ਚਰਨ ਛੋਹ ਪ੍ਰਾਪਤ ਆ।
ਇਹ ਜਿਹੜੀ ਗੁਰਦੁਆਰਾ ਸਾਹਿਬ ਲੋਕਲ ਕਮੇਟੀ ਅੰਡਰ ਹੈ ਕਿ ਸ਼੍ਰੋਮਣੀ ਕਮੇਟੀ ਅੰਡਰ ਹੈ?
ਲੋਕਲ ਕਮੇਟੀ ਹੈ ਜੀ, ਪਿੰਡ ਦੀ ਕਮੇਟੀ ਹੈ ਜੀ।
ਜਿਹੜਾ ਅੱਜ ਪਾਲਕੀ ਸਾਹਿਬ ਭੇਟ ਕੀਤੇ ਨੇ ਗੁਰਦੁਆਰਾ ਸਾਹਿਬ ਨੂੰ ਪਰਿਵਾਰ ਨੇ, ਕਿਹੋ ਜਿਹੀ ਸੰਗਤ ਦੇ ਵਿੱਚ ਖੁਸ਼ੀ ਦੀ ਮਾਹੌਲ ਹੈ?
ਸੰਗਤ ਨੂੰ ਬਹੁਤ ਖੁਸ਼ੀ ਹੈ ਜੀ, ਕਿਉਂਕਿ ਪਹਿਲਾਂ ਅਸੀਂ ਰੇਹੜੀ 'ਤੇ ਲੈ ਕੇ ਜਾਂਦੇ ਹੁੰਦੇ ਸੀ ਗੁਰੂ ਸਾਹਿਬ ਦਾ ਸਰੂਪ, ਹੁਣ ਸਾਨੂੰ ਪਾਲਕੀ ਮਿਲੀ ਆ। ਬਹੁਤ ਸੰਗਤਾਂ ਬਹੁਤ ਖੁਸ਼ ਨੇ। ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਆ, ਪਰਸੋਂ ਨੂੰ ਅਸੀਂ ਨਗਰ ਕੀਰਤਨ ਕਰਨਾ, ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਬਹੁਤ ਭੱਜ ਨੱਠ ਕਰਕੇ ਸਾਨੂੰ ਗੱਡੀ ਉਪਲਬਧ ਕਰਾਈ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਮਰਜੀਤ ਸਿੰਘ ਜੀ ਦਾ।